ਬਾਈ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਜਿਵੇਂ ਸਾਡੇ ਬਜ਼ੁਰਗ ਖਾਣਾ ਪੀਣਾ ਤਿਆਰ ਕਰਦੇ ਸੀ, ਬਿਲਕੁਲ ਉਹੀ ਚੀਜ਼ਾਂ। ਆਹ ਵੇਖੋ, ਅੱਗ ਦੇ ਉੱਪਰ, ਲੱਕੜਾਂ ਦੀ ਅੱਗ ਦੇ ਉੱਪਰ ਮਿੱਟੀ ਦੇ ਭਾਂਡੇ 'ਚ ਬੱਕਰੇ ਦੇ ਖਰੋੜੇ ਤਿਆਰ ਕਰੇ ਨੇ ਕਰੇ ਨੇ ਬਾਈ ਹੋਰਾਂ ਨੇ। ਮਾਸਟਰ ਦਾ ਢਾਬਾ, ਤਲਵੰਡੀ ਸਾਬੋ। ਤੇ ਬਾਈ ਇਹ ਤੋਂ ਇਲਾਵਾ ਹੋਰ ਕੀ ਕੀ ਹੁੰਦਾ ਇੱਥੇ?
ਇੱਥੇ ਸਾਰੀਆਂ ਚੀਜ਼ਾਂ ਮਿਲਦੀਆਂ, ਵੈਜ ਨਾਨ ਵੈਜ ਜਿਹੜੀਆਂ।
ਜਿਹੜਾ ਵੈਜ ਹੁੰਦੇ ਨੇ ਉਹ ਅਲੱਗ ਬਣਾਉਣੇ ਭਾਂਡਿਆਂ 'ਚ?
ਹਾਂਜੀ, ਅਲੱਗ ਭਾਂਡਿਆਂ ਦੇ ਵਿੱਚ ਬਣਾਇਆ ਜਾਂਦਾ ਉਹ।
ਜਿਵੇਂ ਬਾਈ ਆਹ ਤੰਦੂਰੀ ਰੋਟੀਆਂ ਵਗੈਰਾ ਸਾਰਾ ਕੁਝ ਪੂਰਾ ਵਧੀਆ ਬਣਾਉਣੇ ਤੇ?
ਹਾਂਜੀ ਹਾਂ, ਪੂਰਾ ਵਧੀਆ ਬਣਾਉਣੇ ਆ ਜੀ।
ਤੇ ਤੰਦੂਰੀ ਚਿਕਨ ਆ ਗਿਆ।
ਹਾਂਜੀ, ਤੰਦੂਰੀ ਚਿਕਨ ਆ ਜੀ।
ਤੇ ਇਸ ਤੋਂ ਇਲਾਵਾ ਬੱਕਰਾ ਵੀ ਹੁੰਦਾ ਬਾਈ ਆਪਣੇ ਕੋਲੇ?
ਹਾਂਜੀ, ਬੱਕਰਾ ਵੀ ਹੁੰਦਾ ਜੀ।
ਆ ਪਿਆ ਬੱਕਰਾ ਬਾਈ, ਬੱਕਰਾ ਦਿਖਾਉਣੇ ਆ ਤੁਹਾਨੂੰ। ਬੱਕਰਾ ਬਾਈ ਤਾਜ਼ਾ ਬਣਾਉਣੇ ਰੋਜ਼?
ਬਿਲਕੁਲ ਤਾਜ਼ਾ ਹੁੰਦਾ ਜੀ।
ਇਹ ਕੋਈ ਤਲਿਆ ਤੁਲਿਆ ਤਾਂ ਨਹੀਂ ਹੁੰਦਾ ਹੈਗਾ?
ਨਹੀਂ, ਕੋਈ ਤਲਿਆ ਨਹੀਂ ਹੁੰਦਾ ਜੀ।
ਤੇ ਇਹ ਕੀ ਰੇਟ ਆ ਬੱਕਰਾ ਬਾਈ?
ਤੇ ਬੱਕਰਾ ਹਜ਼ਾਰ ਰੁਪਈਆ ਜੀ।
ਅੱਛਾ, ਵਧੀਆ ਪੂਰੀ ਤਰੀ ਤੁਰੀ ਬਣੀ ਹੋਈ ਆ, ਦੇਖੋ ਚੈੱਕ ਕਰੋ।
ਹਾਂਜੀ ਹਾਂਜੀ, ਪੂਰੀ ਤਰੀ ਬਣੀ ਹੁੰਦੀ ਹੈ ਜੀ।
ਕੱਲੀਆਂ ਹੱਡੀਆਂ ਤੇ ਨਹੀਂ ਕਿਤੇ ਬਾਈ?
ਨਹੀਂ ਨਹੀਂ ਵੀਰੇ, ਬਹੁਤ ਵਧੀਆ ਹੁੰਦਾ ਸਾਰਾ।
ਪੂਰੇ ਵਧੀਆ ਪੀਸ ਨੇ ਹਨਾ? ਤੇ ਆਹ ਆ ਗਿਆ ਰੋਸਟਡ ਵਗੈਰਾ, ਵਧੀਆ ਬਾਈ ਸਾਫ਼ ਤੇਲ ਹੈਗਾ।
ਹਾਂਜੀ ਹਾਂਜੀ ਹਾਂਜੀ।
ਢਾਬਾ ਤੁਹਾਨੂੰ ਦਿਖਾਉਣਾ ਕਿੱਥੇ ਜਿਹਾ ਹੈਗਾ। ਪਹਿਲਾਂ ਬਾਈ ਉਹਨਾਂ ਦੇ ਰਿਵਿਊ ਜਾਣਦੇ ਆ ਜਿਹੜੇ ਬਾਈ ਬੈਠੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਜਿਹਾ ਬਾਈ ਖਾਣਾ ਪੀਣਾ ਤੇ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਬਾਈ ਬੱਕਰਾ ਜਿਵੇਂ ਆਮ ਵੇਖਦੇ ਆਪਾਂ ਚੀੜਾ ਜਿਹਾ ਹੁੰਦਾ, ਉਹ ਚੀਜ਼ ਤਾਂ ਨਹੀਂ ਹੈਗੀ?
ਨਹੀਂ ਨਹੀਂ ਵੀਰ ਜੀ, ਬਿਲਕੁਲ ਵੀ ਨਹੀਂ।
ਪੂਰਾ ਵਧੀਆ ਹੈਗਾ।
ਮੈਂ ਕਹਿੰਦਾ ਬਹੁਤ ਵਧੀਆ ਇਹਨਾਂ ਦਾ ਜਿਹੜਾ ਮਟਨ ਆ ਜੀ।
ਹਾਂਜੀ
ਬਾਕੀ ਜੇ ਆਪਾਂ ਫਿਸ਼ ਦੀ ਗੱਲ ਕਰੀਏ ਤਾਂ ਸਰਦੀ ਦੇ ਵਿੱਚ ਫਿਸ਼ ਵੀ ਇਹਨਾਂ ਦੀ ਬਹੁਤ ਟੇਸਟੀ ਸੀਗੀ।
ਹਾਂਜੀ ਹਾਂਜੀ।
ਫਿਸ਼ ਟਿੱਕਾ ਮੇਨ, ਤੰਦੂਰੀ।
ਅੱਛਾ ਬਾਈ, ਜਾਣੀ ਕਿ ਅੱਖਾਂ ਮੀਚ ਕੇ ਗਾਹਕ ਇੱਥੇ ਆ ਜਾਣ।
ਮੈਂ ਕਹਿੰਦਾ ਜੀ ਬੇ ਨਿਸ਼ਚਿੰਤ ਹੋ ਕੇ ਆਓ, ਬੇਫਿਕਰ ਹੋ ਕੇ ਆਓ।
ਕਈ ਵਾਰ ਕੋਈ ਰਿਸ਼ਤੇਦਾਰ ਨੂੰ ਲਿਆਵੇ ਇੱਥੇ ਆ ਕੇ ਨਾਰਾਜ਼ ਹੋ ਕੇ ਤਾਂ ਨਹੀਂ ਜਾਂਦਾ ਅਗਲਾ?
ਬਿਲਕੁਲ ਜੀ, ਫੈਮਿਲੀ ਹਾਲ ਇਹਨਾਂ ਦੇ ਅਵੇਲੇਬਲ ਹੈ, ਸਭ ਕੁਝ ਸਭ ਕੁਝ ਬਹੁਤ ਵਧੀਆ।
ਅੱਛਾ, ਬੈਠਣ ਵਾਸਤੇ ਵੀ ਜਗ੍ਹਾ ਹੈਗੀ ਆ, ਉਹ ਵੀ ਦਿਖਾਉਣੇ ਆ ਬਾਈ। ਬਾਈ ਬੈਠਣ ਵਾਸਤੇ ਪੂਰੀ ਵਧੀਆ ਜਗ੍ਹਾ ਹੈਗੀ।
ਹਾਂਜੀ ਹਾਂ, ਬੈਠਣ ਵਾਸਤੇ ਪੂਰੀ ਵਧੀਆ ਜਗ੍ਹਾ ਜੀ।
ਆਓ ਦਿਖਾਈਏ, ਜਿਵੇਂ ਗਰਮੀਆਂ 'ਚ ਹੁੰਦਾ ਏਸੀ ਵਗੈਰਾ ਦਾ ਪ੍ਰਬੰਧ ਹੈਗਾ ਗਾ?
ਹਾਂਜੀ, ਏਸੀ ਏਸੀ ਦਾ ਪ੍ਰਬੰਧ ਹੈਗਾ ਜੀ।
ਆਹ ਦੇਖ ਲਓ ਬਾਈ। ਤੇ ਦੂਜੀ ਗੱਲ ਬਾਈ, ਕਈ ਬਾਈ ਪੈਗ ਪੁੱਗ ਲਾਉਣ ਵਾਲੇ ਵੀ ਹੁੰਦੇ ਨੇ, ਫਿਰ ਉਹ ਲਵਾ ਦਿੰਦੇ ਹੋਗੇ?
ਹਾਂਜੀ ਹਾਂ ਬਾਈ, ਉਹ ਵੀ ਲਵਾ ਦਿੰਦੇ ਆ ਜੀ।
ਤੇ ਆਹ ਬੈਠਣ ਵਾਸਤੇ ਜਗ੍ਹਾ ਹੈਗੀ, ਏਸੀ ਵਗੈਰਾ ਦਾ ਪ੍ਰਬੰਧ ਹੈਗਾ ਬਾਈ ਹੈ?
ਹਾਂਜੀ ਹਾਂ, ਬਿਲਕੁਲ ਬਿਲਕੁਲ, ਏਸੀ ਦਾ ਪ੍ਰਬੰਧ ਆ ਜੀ।
ਤੇ ਸਾਰਾ ਕੰਮ ਸਫਾਈ 'ਚ ਹੋਊਗਾ। ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਿਲਕੁਲ।
ਕਿਵੇਂ ਆ ਬਾਈ ਢਾਬੇ ਦਾ ਵਧੀਆ ਰਿਕਾਰਡ ਹੈਗਾ?
ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ ਕੰਮ।
ਅੱਛਾ ਅੱਛਾ ਬਾਈ, ਵਧੀਆ ਪੂਰਾ ਖਾਣਾ ਪੀਣਾ ਪੂਰਾ ਵਧੀਆ ਹੁੰਦਾ ਬਾਈ। ਸਤਿ ਸ਼੍ਰੀ ਅਕਾਲ ਜੀ ਬਾਈ। ਤੇ ਬਾਈ ਇੱਕ ਵਾਰ ਲੋਕੇਸ਼ਨ ਦਿਖਾ ਦਈਏ ਫਿਰ ਆਪਾਂ ਕਿੱਥੇ ਜਾਏਗੀ। ਇੱਧਰ ਆ ਜਾਓ ਬਾਈ, ਜਦੋਂ ਆਪਾਂ ਰੋੜੀ ਰੋਡ ਤੇ ਜਾਈਏ ਤਲਵੰਡੀ ਸਾਬੋ ਆ ਆ ਗਿਆ। ਬਾਹਰੋਂ ਤਾਂ ਢਾਬਾ ਛੋਟਾ ਜਿਹਾ ਲੱਗੂ ਪਰ ਅੰਦਰ ਸਹੂਲਤਾਂ ਬਹੁਤ ਵਧੀਆ ਨੇ। ਉਹ ਗੱਡੀਆਂ ਖੜੀਆਂ ਨੇ, ਗੱਡੀਆਂ ਖੜੀਆਂ ਵੇਖ ਕੇ ਤੁਸੀਂ ਦੇਖ ਲਓ ਵੀ ਹਨਾ ਢਾਬੇ ਤੇ ਜੇ ਚੀਜ਼ ਵਧੀਆ ਤਾਂ ਗੱਡੀਆਂ ਆ ਖੜਦੀਆਂ ਨੇ। ਤੇ ਮੇਨ ਬਾਈ ਗੱਡੀਆਂ ਦੇ ਖੜਨ ਵਾਸਤੇ ਨੇ ਪਲਾਟ ਇਹ?
ਹਾਂਜੀ, ਵਧੀਆ ਪਾਰਕਿੰਗ ਦਾ ਪ੍ਰਬੰਧ ਆ ਜੀ।
ਹਾਂਜੀ
ਇਹ ਲੋਕੇਸ਼ਨ ਜੇ ਆਪਾਂ ਗੱਲ ਕਰੀਏ ਰਵੀਦਾਸ ਚੌਂਕ ਤੋਂ ਮਤਲਬ ਕਿਲੋ ਡੇਢ ਕਿਲੋਮੀਟਰ ਹੈਗਾ, ਤੇ ਇੱਕ ਇੱਥੇ ਸਭ ਤੋਂ ਵੱਡੀ ਹੈਗੀ ਹੈ ਜਿਹੜੀ ਟਰੈਕਟਰਾਂ ਦੀ ਮੰਡੀ ਲੱਗਦੀ ਆ ਉਹ।
ਹਾਂਜੀ ਹਾਂਜੀ, ਆ ਮੰਡੀ ਦੇ ਲਾਗੇ ਹੀ ਆ ਬਿਲਕੁਲ।
ਹਾਂ, ਮੰਡੀ ਦੇ ਜਮਾਂ ਨਾਲ ਆ ਜੀ ਇਹ।
ਹਾਂਜੀ।
ਵਧੀਆ ਲੋਕੇਸ਼ਨ ਤੇ ਆ ਤੇ ਵਧੀਆ ਗੱਡੀਆਂ ਖੜਨ ਦਾ ਪ੍ਰਬੰਧ ਹੈਗਾ, ਸਾਰਾ ਵਧੀਆ ਪ੍ਰਬੰਧ ਹੈਗਾ ਜੀ।
ਅੱਛਾ, ਇਹ ਰੋਡ ਰੋੜੀ ਨੂੰ ਜਾਂਦਾ ਹੈਗਾ।
ਹਾਂ, ਇਹ ਰੋਡ ਜਿਹੜਾ ਹੈਗਾ ਅੱਗੇ ਰੋੜੀ ਨੂੰ ਜਾਂਦਾ ਜੀ।
ਇੱਕ ਆ ਬਾਈ ਉਰੀ ਬੈਠੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਉਰੀ ਕਹਿੰਦੇ ਸਾਡੇ ਰਿਵਿਊ ਲਾਓ ਬਾਈ, ਕਿਵੇਂ ਆ ਰਿਜ਼ਲਟ ਇਹ ਚੀਜ਼ਾਂ ਦਾ? ਵਧੀਆ
ਸਿਰਾ ਸਿਰਾ ਟੇਸਟ ਬਹੁਤ ਵਧੀਆ, ਰਿਚ ਟੇਸਟ ਆ ਪੂਰਾ।
ਪੂਰਾ ਵਧੀਆ ਬਾਈ, ਐਵੇਂ ਵਾਲੇ ਮਸਾਲੇ ਜੇ ਪਾ ਪਾ ਦੇਈ ਜਾਂਦੇ ਢਾਬੇ ਵਾਲੇ।
ਪੂਰਾ ਪੂਰਾ।
ਨਹੀਂ ਨਹੀਂ ਬਾਈ, ਬਹੁਤ ਵਧੀਆ ਟੇਸਟ ਹੈਗਾ।
ਹੂੰ
ਬਾਕੀ ਬਾਈਆਂ ਦੀ ਰਿਸਪੌਂਸਿਬਿਲਟੀ ਵੀ ਸਮਝਦੇ ਆ ਬਾਈ ਜੀ।
ਜਾਣੀ ਕਿ ਮੰਨ ਲਾ ਜਦੋਂ ਬੰਦਾ ਆ ਕੇ ਬਹਿ ਗਿਆ ਤਾਂ ਨਾਲ ਦੀ ਨਾਲ ਚਾਹ ਪਾਣੀ ਸਾਰਾ ਕੁਝ ਆਊਗਾ।
ਹਾਂ, ਬਿਲਕੁਲ ਓਕੇ ਹੈ ਬਾਈ, ਕਿਸੇ ਪ੍ਰਕਾਰ ਦੀ ਕੋਈ ਕੰਪਲੇਂਟ ਨਹੀਂ ਹੈਗੀ।
ਨਹੀਂ ਬੰਦੇ ਘੰਟਾ ਘੰਟਾ ਬੈਠੇ ਨੇ, ਉਹ ਚੀਜ਼ ਨਹੀਂ ਹੈਗੀ।
ਨਾ ਨਾ, ਬਿਲਕੁਲ ਨਹੀਂ ਬਾਈ ਜੀ, ਬਹੁਤ ਵਧੀਆ ਬੰਦੇ ਦੀ ਪਰਚੇਜਿੰਗ ਹੈ, ਬਹੁਤ ਵਧੀਆ ਰੇਟ ਆ।
ਕੀ ਕਹਿਣਾ ਚਾਹੋਗੇ ਬਾਈ ਜਿਹੜੇ ਲੋਕ ਇੱਥੇ ਤਲਵੰਡੀ ਆਉਂਦੇ ਜਾਂਦੇ ਨੇ?
ਵੀਰੇ ਕਹਿਣਾ ਵੀ ਜ਼ਰੂਰ ਵਿਜ਼ਿਟ ਕਰੋ ਭਰਾ ਇੱਥੇ ਆ ਕੇ, ਜ਼ਰੂਰ ਆਓ ਭਰਾ ਇੱਥੇ ਇੱਕ ਵਾਰ।
ਇੱਕ ਵਾਰ ਜ਼ਰੂਰ ਆਓ। ਠੀਕ ਆ ਜੀ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਪੂਰਾ ਵਧੀਆ ਬਾਈ।
ਵਧੀਆ ਖਾਣ ਪੀਣ ਦਾ ਪੂਰਾ ਪ੍ਰਬੰਧ, ਰੇਟ ਰੂਟ ਤਾਂ ਨਹੀਂ ਜ਼ਿਆਦਾ ਹੈਗੇ?
ਨਾ ਨਾ, ਠੀਕ ਹੈ ਵੀਰੇ।
ਜਿਹੜੇ ਬੈਠਣ ਉੱਠਣ ਦਾ ਮਾਹੌਲ ਵਧੀਆ ਬਾਈ, ਜਿਵੇਂ ਅਲੱਗ ਕਮਰਾ ਲੈ ਰੱਖਿਆ, ਅਲੱਗ ਵੀ ਦੇ ਦਿੰਦੇ ਹੈਗੇ।
ਪੂਰਾ ਵਧੀਆ ਬਾਈ, ਟੌਪ ਦਾ ਜਮਾ ਸਿਰਾ। ਹਾਂ ਹਾਂ ਪੂਰਾ।
ਕਿਹੜਾ ਪਿੰਡ ਆ ਬਾਈ ਦਾ?
ਭਿੱਖੀ ਵੀਰੇ।
ਇੰਨੀ ਦੂਰ ਖਾਣਾ ਆਇਆ ਬਾਈ?
ਵੀਰੇ ਪ੍ਰੀ ਵੈਡਿੰਗ ਤੇ ਗਏ ਸੀ ਬਠਿੰਡੇ ਸਪੈਸ਼ਲ, ਨਹੀਂ ਤਾਂ ਰਸਤਾ ਭਿੱਖੀ ਨੂੰ ਉੱਧਰ ਦੀ ਵੀ ਜਾਂਦਾ ਹੈ।
ਅੱਛਾ,
ਸਪੈਸ਼ਲ ਤਲਵੰਡੀ ਹੋ ਕੇ ਇੱਧਰ ਦੀ ਆ ਰਹੇ ਆ ਬਾਈ ਕੋਲ ਖਾਣ ਨੂੰ।
ਬਾਈ ਉਹਨਾਂ ਦਾ ਸਵਾਦ ਖਿੱਚ ਲਿਆ ਹੈ।
ਮਾ ਯਾਰ ਐਂਡ ਲਾਇਆ ਪਿਆ ਬਾਈ ਨੇ ਹੋਰ ਦੱਸ।
ਅੱਛਾ ਬਾਈ, ਚਲੋ ਬਾਈ ਇਹ ਰੇਟ ਕੀ ਹੈ ਜਿਵੇਂ ਮੁਰਗਾ ਕਿਸੇ ਨੇ ਰੋਸਟਡ ਖਾਣਾ ਹੋਵੇ?
ਮੁਰਗਾ ਜੀ ਆਪਣਾ ਕਿਲੋ ਹੈਗਾ ਚਾਰ ਸੌ ਰੁਪਏ, ਅੱਧਾ ਕਿਲੋ ਹੈਗਾ ਢਾਈ ਸੌ।
ਹਾਂਜੀ, ਤਰੀ ਵਾਲਾ?
ਤਰੀ ਵਾਲਾ ਵੀ ਆਲਮੋਸਟ ਸੇਮ ਆ ਜੀ, ਕੋਈ ਆਪਾਂ ਐਕਸਟਰਾ ਨਹੀਂ।
ਅੱਛਾ, ਬੱਕਰਾ ਹਜ਼ਾਰ ਰੁਪਏ ਕਿਲੋ।
ਬੱਕਰਾ ਹਜ਼ਾਰ ਰੁਪਏ,
ਜਿਹੜਾ ਬੱਕਰੇ ਦੇ ਖਰੋੜਿਆਂ ਦਾ ਸੂਪ ਆ ਬਾਈ, ਇਹ ਕੀ ਰੇਟ ਹੈਗਾ?
ਇਹ ਸੌ ਰੁਪਏ ਦਾ ਬਾਉਲ ਆਊ ਜੀ ਇੱਕ।
ਅੱਛਾ ਬਾਈ,
ਮੈਂ ਕਿਹਾ ਜੀ ਫਰੈਸ਼ ਉਨੀ ਹੀ ਬਣਾਉਣੇ ਆ ਜਿੰਨਾ ਆਪਣੀ ਲਾਗਤ ਆ, ਤਾਜ਼ਾ ਮਿਲੂ ਬਿਲਕੁਲ।
ਓਕੇ ਬਾਈ, ਜਾਣੀ ਕਿ ਲੋਕਾਂ ਨੂੰ ਆਮ ਵਧੀਆ ਕੁਆਲਿਟੀ ਦੇਣੀ ਹੈ ਜੀ।
ਮੈਂ ਕਿਹਾ ਜੀ ਅੰਗੀਠੀ ਤੇ ਬਣਿਆ, ਹਾਂਡੀ ਦੇ ਵਿੱਚ ਪੂਰਾ ਤਾਜ਼ਾ।
ਓਕੇ ਜੀ। ਇੱਕ ਛੋਟੇ ਜਿਹੇ ਬੱਚੇ ਨੂੰ ਪੁੱਛਦਾ ਬਾਈ, ਕਿਵੇਂ ਆ ਕੁਆਲਿਟੀ?
ਬਹੁਤ ਵਧੀਆ।
ਪੂਰੀ ਵਧੀਆ?
ਹਾਂਜੀ।
ਕਿੰਨੇ ਦਿਨਾਂ ਬਾਅਦ ਆਉਣੇ ਹੋਣੇ ਹੋ?
ਅਸੀਂ ਦੂਜੇ ਦੂਜੇ ਤਿੰਨ ਦਿਨ ਬਾਅਦ।
ਅੱਛਾ, ਗੇਮ ਵਗੈਰਾ ਕਰਦੇ ਹੋ ਕੋਈ?
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋਗੇ?
ਸੈਵਨਥ।
ਠੀਕ ਆ, ਓਕੇ ਜੀ। ਬਾਈ ਤਿਆਰ ਫਿਰ ਤੁਸੀਂ ਆਪ ਹੀ ਕਰਦੇ ਹੋਗੇ?
ਨਹੀਂ ਜੀ, ਸਾਡੇ ਮੇਨ ਜਿਹੜੇ ਚੈਫ ਨੇ ਇਹ ਨੇ, ਇਹ ਆਪਣੇ ਗੜਵਾਲੀ ਪਹਾੜੀ ਕਹਿ ਦਿੰਦੇ ਨੇ ਜਿਹੜੇ, ਉੱਤਰਾਖੰਡ ਤੋਂ ਨੇ ਜੀ ਇਹ।
ਅੱਛਾ ਅੱਛਾ, ਬਾਹਰੋਂ ਰੱਖੇ ਹੋਏ ਨੇ। ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਦੇ, ਜਰਦਾ ਵੀਡੀਓ ਕੋਈ?
ਸਭ ਤੋਂ ਵੱਡੀ ਗੱਲ ਉਹੀ ਗੱਲ ਆ ਜੀ, ਨਾ ਕੋਈ ਬੀੜੀ ਸਿਗਰਟ ਜਰਦਾ, ਕੋਈ ਪੈਗ, ਕੁਝ ਨਹੀਂ, ਨੀਟ ਐਂਡ ਕਲੀਨ, ਸ਼ੁੱਧ ਵੈਸ਼ਨੂੰ ਨੇ ਜੀ।
ਅੱਛਾ, ਸ਼ੁੱਧ ਵੈਸ਼ਨੂੰ ਜਮਾ। कैसे हो भाई?
बहुत बढ़िया सर, बहुत बढ़िया।
बहुत बढ़िया, अच्छा लग रहा है?
हाँ जी हाँ जी, बहुत बढ़िया जी, मैं एकदम प्योर देते हैं।
क्वालिटी गुड देते हो? ਓਕੇ।
हाँ जी।
ਇੱਕ ਬਾਈ ਹੋਰ ਆਉਂਦਾ ਡਾਕੂ ਵਾਂਗੂ ਮੂੰਹ ਸੇ। ਚੱਲ ਬੇਟੀ ਬਾਈ, ਕਿਵੇਂ ਹੋ?
ਵਧੀਆ ਵੀਰੇ।
ਮੂੰਹ ਦਾ ਨੰਗਾ ਕਰ ਲਿਆ ਕਹਿਣ ਤੋਂ ਪਹਿਲੇ। ਹੈ ਕਿਹੜਾ ਪਿੰਡ ਆ ਬਾਈ ਦਾ?
ਹਾਂਜੀ ਹਾਂ। ਸਿੰਘੂ ਆ ਬਾਈ।
ਇਹ ਢਾਬੇ ਤੇ ਰੋਜ਼ ਆਉਣੇ ਹੋ ਕਿ ਕਦੇ ਕਦੇ ਆਉਣੇ ਹੋ ਬਾਈ?
ਬਾਈ ਰੋਜ਼ ਵਾਂਗੂ ਆਉਣੇ ਆ।
ਤੇ ਕਿਵੇਂ ਆ ਕੁਆਲਿਟੀ?
ਮੈਂ ਕਹਿੰਦਾ ਬਹਿ ਜਾ ਬਹਿ ਜਾ ਹੋਈ ਪਈ ਆ।
ਵਾ ਕੁਆਲਿਟੀ ਤਾਈਓ ਫਿਰ ਰੋਜ਼ ਆਉਣੇ ਹੋ ਨਾ।
ਹਾਂ ਬਾਈ, ਬਿਲਕੁਲ।
ਠੀਕ ਹੈ ਬਾਈ। ਤੇ ਆਹ ਚੈੱਕ ਕਰ ਲਓ ਬਾਈ ਮਾਸਟਰ ਦਾ ਢਾਬਾ, ਸਕਰੀਨ ਤੇ ਨੰਬਰ ਚੱਲ ਰਿਹਾ। ਜੇ ਕਦੇ ਤਲਵੰਡੀ ਸਾਬੋ ਆਏ ਤਾਂ ਜਰੂਰ ਬਾਈ ਉਹਨਾਂ ਕੋਲੇ ਆ ਕੇ ਜਾਇਓ। ਤੇ ਵੱਡੀ ਗੱਲ ਬਾਈ, ਜੇ ਕੋਈ ਪੰਜਾਬੀ ਭਰਾ ਆਪਣਾ ਕੰਮ ਸ਼ੁਰੂ ਕਰਦਾ ਤਾਂ ਸਾਰਿਆਂ ਦਾ ਹੱਕ ਬਣਦਾ ਉਹਨੂੰ ਸਪੋਰਟ ਕਰੀਏ। ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।